ਬੀਤੀ ਰਾਤ ਆਈ ਤੇਜ਼ ਹਨੇਰੀ ਅਤੇ ਮੀਂਹ ਕਾਰਨ ਆਰੀਆ ਸਮਾਜ ਚੌਂਕ ਸਥਿਤ ਇੱਕ ਸੌ ਸਾਲ ਪੁਰਾਣੀ ਇਮਾਰਤ ਡਿੱਗ ਗਈ, ਪਰੰਤੂ ਇਸ ਦੌਰਾਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ। ਦੱਸ ਦਈਏ ਕਿ ਬੀਤੇ ਦਿਨੀਂ ਇੱਕ ਨਗਰ ਨਿਗਮ ਵੱਲੋਂ ਮਕਾਨ ਮਾਲਕਾਂ ਨੂੰ ਉਕਤ ਮਕਾਨ ਢਾਉਣ ਦੀ ਚੇਤਾਵਨੀ ਦਿੱਤੀ ਗਈ ਸੀ। ਇਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਲਾਈਨ ਲਗਾ ਕੇ ਉਸ ਉਕਤ ਇਮਾਰਤ ਨਾਲ ਕੋਲ ਜਾਣ ਤੋਂ ਵੀ ਮਨਾਹ ਕੀਤਾ ਗਿਆ ਸੀ, ਪਰੰਤੂ ਮ- ਮਕਾਨ ਮਾਲਕ ਵੱਲੋਂ ਹਜੇ ਤੱਕ ਉਸ ਨੂੰ ਢਾਇਆ ਨਹੀਂ ਗਿਆ ਸੀ। ਰ- ਰਾਤ ਆਈ ਤੇਜ਼ ਹਨੇਰੀ ਕਾਰਨ ਉਸ ਇਮਾਰਤ ਦਾ ਇੱਕ ਹਿੱਸਾ ਡਿੱਗ ਕੇ ਹੇਠਾਂ ਡਿੱਗ ਪਿਆ, ਜਿਸ ਤੋਂ ਬਾਅਦ ਨਗਰ ਨਿਗਮ ਵੱਲੋਂ ਰਸਤੇ ਨੂੰ ਬੰਦ ਕਰਕੇ ਜੇਸੀਬੀ ਮਸ਼ੀਨਾਂ ਨਾਲ ਉਸ ਦਾ ਉੱਪਰਲਾ ਹਿੱਸੇ ਨੂੰ ਢਾਹ ਦਿੱਤਾ ਗਿਆ। ਇਸ ਦੌਰਾਨ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਈ ਵਾਰ ਇਸ ਦੇ ਕੁਝ ਹਿੱਸੇ ਡਿੱਗ ਗਏ ਸਨ, ਪਰੰਤੂ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ ਸੀਗਾ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ? ਬਿਲਡਿੰਗ ਡਿੱਗੀ ਕੀ ਰਾਤ?
ਹਾਂ, ਬਲਜਿੰਦਰ ਸਿੰਘ ਜੀ, ਅੱਜ ਇਹ ਸ਼ਹਿਰ ਦਾ ਮੇਨ ਚੌਂਕ ਆ ਜੀ। ਇਹਦੇ ਵਿੱਚ ਜਿਹੜੇ ਦਿਨ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਜਾਂਦੇ ਨੇ, ਇਹੋ ਜਿਹੀਆਂ ਸੁਰੱਖਿਅਤ ਬੰਡਲਾਂ ਅਮ, ਜਿਹੜੀਆਂ ਬਿਲਡਿੰਗਾਂ ਨੇ, ਉਹ ਪੰਜਾਬ ਸਰਕਾਰ ਨੂੰ ਬੈਨ ਕਰਨੀਆਂ ਚਾਹੀਦੀਆਂ ਤੇ ਬੰਦ ਕਰਨੀਆਂ ਚਾਹੀਦੀਆਂ, ਤਾਂ ਜੋ ਲੋਕਾਂ ਦੀ ਜਾਨ ਮਾਲ ਆ ਜਿਹੜਾ ਉਹ ਸੁਰੱਖਿਅਤ ਹੋ ਸਕੇ।
ਇੱਕ ਪਿਛਲੇ ਦਿਨੀ ਕਾਰਪੋਰੇਸ਼ਨ ਵੱਲੋਂ ਬਾਉਂਡਰੀ ਵੀ ਕੀਤੀ ਗਈ, ਦੁਕਾਨਦਾਰ ਨੇ ਫਿਰ ਤੋੜ ਦਿੱਤੀ।
ਇਹ ਕਾਰਪੋਰੇਸ਼ਨ ਦਾ ਅਧਿਕਾਰ ਖੇਤਰ ਹੈ ਜੀ, ਕਾਰਪੋਰੇਸ਼ਨ ਨੂੰ ਇਹ ਦੇਖ ਕੇ ਆਪਦਾ ਬਣਦੀ ਕਾਰਵਾਈ ਕਰਨੀ ਚਾਹੀਦੀ।
ਇਹਦੀ ਕੋਈ ਰਾਤ ਨੂੰ ਡਿੱਗੇ ਜੇ ਦਿਨ ਦਿਹਾੜੇ ਡਿੱਗਦਾ ਆਰੀਆ ਸਮਾਜ ਚੌਕ ਦੇ ਵਿੱਚ ਕਿੰਨੇ ਨੁਕਸਾਨ ਹੋ ਜਾਣਾ ਸੀ।
ਇਹ ਤਾਂ ਹੀ ਮੌਕਾ ਕਦੇ ਬ- ਚਲੋ ਰਾਤ ਦਾ ਸਮਾਂ ਹੈਗਾ, ਤੁਹਾਡੀ ਗੱਲ ਸਹੀ ਆ, ਇਹ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਇੱਥੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਕਿ ਬਿਲਡਿੰਗ ਗਿਰੀ ਹੋਈ ਹੈ ਇੱਥੇ?
ਸਾਰਿਆਂ ਨੂੰ ਪਹਿਲੀ ਤਾਂ ਮੇਰੀ ਤਰਫ ਤੋਂ ਬਠਿੰਡਾ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅਸੀਂ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ ਕਿ ਉੱਪਰਲਾ ਪੋਰਸ਼ਨ ਡਿੱਗਣ ਵਾਲਾ ਹੈ। ਮੇਰੀ ਤਰਫੋਂ ਪਹਿਲਾਂ ਵੀ ਇਹ ਮੁੱਦਾ ਬਠਿੰਡਾ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਕੋਲੇ ਤੇ ਕਮਿਸ਼ਨਰ ਸਾਹਿਬ ਕੋਲੇ ਮੈਂ ਇੱਕ ਫਰਿਆਦ ਰੱਖੀ ਸੀ ਕਿ ਕਿਰਾਏਦਾਰ ਦੇ ਮਕਾਨ ਮਾਲਕ ਦੇ ਰੋਲੇ ਦੇ ਵਿੱਚ ਆਰਿਆ ਸਮਾਜ ਚੌਂਕ ਦੇ ਵਿੱਚ ਪਬਲਿਕ ਸਰਵਾਈਵ ਕਿਉਂ ਕਰੇ? ਅੱਜ ਮੈਂ ਕਹਿੰਦਾ ਬੰਦਾ ਬੰਦੇ ਦਾ ਵੈਰੀ, ਪਰ ਰੱਬ ਰੱਬ ਹੀ ਹੈ। ਕੁਦਰਤ ਨੇ ਇਹ ਬਿਲਡਿੰਗ ਰਾਤ ਦੇ ਮੀਂਹ ਦੇ ਕਾਰਨ ਦੋ ਵਜੇ ਡਿੱਗੀ ਹੈ ਕਿ ਬੰਦਾ ਕੋਈ ਥੱਲੇ ਨਾ ਆ ਜੇ। ਇਹਦਾ ਮਤਲਬ ਪ੍ਰਮਾਤਮਾ ਦਾ ਕਿਤੇ ਨਾ ਕਿਤੇ ਹੈਗਾ ਨਾ। ਅ- ਜੋ ਇਹ ਬਿਲਡਿੰਗ ਅੱਜ ਨਜ਼ਰ ਆ ਰਹੀ ਹੈ ਡਿੱਗੀ ਦੀ, ਇੱਥੇ ਘੱਟੋ ਘੱਟ ਦਸ ਬਾਰਾਂ ਬੰਦੇ ਅੱਜ ਥੱਲੇ ਆਂਦੇ ਤੇ ਉਹਨਾਂ ਦਾ ਪਤਾ ਨਹੀਂ ਕਿੱਡਾ ਵੱਡਾ ਹਾਦਸਾ ਹੁੰਦਾ ਤੇ ਉਹਨਾਂ ਦੇ ਘਰ ਅੱਜ ਬਰਬਾਦ ਹੋ ਜਾਂਦੇ।
ਅ, ਪਿਛਲੇ ਦਿਨੀ ਕਾਰਪੋਰੇਸ਼ਨ ਵੱਲੋਂ ਵੀ ਇੱਕ ਬਾਉਂਡਰੀ ਕੀਤੀ ਗਈ ਸੀ, ਇਹਨਾਂ ਨੇ ਫਿਰ ਵੀ ਤੋੜ ਦਿੱਤੀ ਇਹਨਾਂ ਵੱਲੋਂ ਤਾਂ।
ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਮੈਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਇਹ ਬਿਲਡਿੰਗ ਅਸੀਂ ਢੁਆਵਾਂਗੇ, ਇਹਦਾ ਉੱਪਰਲਾ ਕਬਜ਼ਾ ਮਾਲਕਾਂ ਕੋਲੇ ਹੈ, ਥੱਲੇ ਕਿਰਾਏਦਾਰ ਬੈਠੇ ਹੈ।
ਅਸੀਂ ਇੱਕੋ ਮੰਗ ਰੱਖਦੇ ਸੀ ਕਿ ਉੱਪਰਲਾ ਪੋਰਸ਼ਨ ਇਹ ਢੁਆ ਕੇ ਤੇ ਖਾਲੀ ਕੀਤਾ ਜਾਵੇ, ਤਾਂ ਜੋ ਕਿਸੇ ਦੇ ਸੱਟ ਨਾ ਵੱਜੇ, ਤੇ ਉੱਪਰਲਾ ਪੋਰਸ਼ਨ ਮਾਲਕਾਂ ਦਾ ਕਬਜ਼ਾ ਹੈ। ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਉੱਪਰਲਾ ਪੋਰਸ਼ਨ ਦੀ ਸਫਾਈ ਹੋ ਜੇ, ਤਾਂ ਜੋ ਪਬਲਿਕ ਦਾ, ਕਿਸੇ ਦਾ, ਆਮ ਬੰਦੇ ਦਾ ਨੁਕਸਾਨ ਨਾ ਹੋਵੇ।
ਹੁਣ ਵੀ ਬਿਲਡਿੰਗ ਹੈ ਜਿਹੜੀ ਡਿੱਗਣ ਵਾਲੀ ਹੈ ਤੇ ਕ- ਦੁਕਾਨਦਾਰ ਆ ਕੇ ਫਿਰ ਖੋਲ ਲੈਂਦੇ ਦੁਕਾਨ, ਕਿਵੇਂ ਦੇਖਦੇ ਉਹਨਾਂ ਦਾ?
ਮੈਂ ਇੱਕੋ ਗੱਲ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਾਂ ਤਾਂ ਕਮ- ਮਕਾਨ ਮਾਲਕ ਉੱਪਰਲਾ ਪੋਰਸ਼ਨ ਢੁਆਵੇ ਜਾਂ ਕਾਰਪੋਰੇਸ਼ਨ ਉੱਪਰਲਾ ਪੋਰਸ਼ਨ ਢੁਆਵੇ, ਤੇ ਇਹਦੇ 'ਚ ਜਿਹਦੇ 'ਚ ਪਬਲਿਕ ਦਾ ਕਿਸੇ ਦਾ ਨੁਕਸਾਨ ਨਾ ਹੋਵੇ।